ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਆਸ ਕਰਦੇ ਤੁਸੀਂ ਠੀਕ ਠਾਕ ਹੋਵੋਗੇ। ਮੈਂ ਤੁਹਾਡਾ ਆਪਣਾ ਮਿਸਟਰ ਮਕੈਨਿਕ ਪੰਜਾਬੀ। ਤੇ ਸਭ ਤੋਂ ਪਹਿਲਾਂ ਇੱਕ ਰਿਕੁਐਸਟ ਹੈ ਤੁਹਾਨੂੰ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ। ਸੋ ਦੋਸਤੋ, ਆ ਜੋ ਤੁਸੀਂ ਏਸੀ ਡਾਈਕਨ ਦਾ ਦੇਖ ਰਹੇ ਹੋ ਤੇ ਇਹ ਬਿਲਕੁਲ ਸਹੀ ਸੀ, ਬੈਕ ਪ੍ਰੈਸ਼ਰ ਸਹੀ ਸੀ, ਸਭ ਕੁਝ ਓਕੇ ਹੋਣ ਦੇ ਬਾਵਜੂਦ ਵੀ ਇਹ ਕੂਲਿੰਗ ਨਹੀਂ ਕਰ ਰਿਹਾ ਸੀ। ਜਦ ਇਸ ਨੂੰ ਥੱਲੇ ਉਤਾਰ ਕੇ ਦੇਖਿਆ ਤਾਂ ਇਸ ਦੀ ਕੋਇਲ ਬਿਲਕੁਲ ਥੱਲੋਂ ਬਲੌਕ ਹੋ ਚੁੱਕੀ ਸੀ। ਸੋ ਇਸ ਤੋਂ ਆਵਾਜ਼ਾਂ ਅਲੱਗ-ਅਲੱਗ ਆ ਰਹੀਆਂ ਸੀ ਤੇ ਇਸ ਨੂੰ ਬਿਲਕੁਲ ਉਤਾਰ ਕੇ ਇਸ ਦੀ ਕੋਇਲ ਨੂੰ ਕਲੀਨ ਕੀਤਾ। ਕਲੀਨ ਕਰਨ ਤੋਂ ਬਾਅਦ ਫਿਰ ਇਸ ਦੀ ਫਿਟਿੰਗ ਕੀਤੀ ਤਾਂ ਇਸ ਦੀ ਕੂਲਿੰਗ ਇੰਨੀ ਮਸਤ ਹੋ ਗਈ, ਇੰਨੀ ਮਸਤ ਕਿ ਗਾਹਕ ਬਿਲਕੁਲ ਖੁਸ਼ ਹੋ ਗਿਆ। ਸੋ ਅੱਗੇ ਤੋਂ ਤੁਹਾਨੂੰ ਵੀ ਜੇ ਕੋਈ ਇਸ ਤਰ੍ਹਾਂ ਦੀ ਪ੍ਰੋਬਲਮ ਆਵੇ ਤਾਂ ਇਸ ਨੂੰ ਨੀਚੇ ਉਤਾਰ ਕੇ ਇਸ ਦੀ ਕੋਇਲ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਉਹ ਦੁਬਾਰਾ ਇਸ ਨੂੰ ਫਿਟਿੰਗ ਕਰ ਲੈਣੀ ਆ, ਤਾਂ ਤੁਹਾਡੀ ਇਹ ਸਾਰੀ ਪ੍ਰੋਬਲਮ ਖਤਮ ਹੋ ਜਾਵੇਗੀ। ਸੋ ਮਿਲਦੇ ਹਾਂ ਇੱਕ ਹੋਰ ਨੈਕਸਟ ਵੀਡੀਓ ਨਾਲ। ਸਾਡੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਨਾ, ਲਾਈਕ, ਕਮੈਂਟ ਜ਼ਰੂਰ ਕਰਨਾ। ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਇੱਕ ਹੋਰ ਸੋਹਣੀ ਜਿਹੀ ਵਧੀਆ ਜਿਹੀ ਵੀਡੀਓ ਨਾਲ। ਸਾਡੀਆਂ ਵੀਡੀਓ ਤਾਂ ਨੌਲੇਜ ਵਾਲੀਆਂ ਹੀ ਹੁੰਦੀਆਂ ਨੇ। ਸੋ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ, ਸ਼ੇਅਰ ਕਰਨਾ। ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।